ਬਹੁਤ ਹੀ ਭਾਗਾਂ ਵਾਲੇ ਨੇ ਜੀ ਉਹ ਇਨਸਾਨ ਜੋ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਰਹੇ ਨੇ। ਆਪਾਂ ਦਰਸ਼ਨ ਕਰ ਰਹੇ ਹਾਂ ਜੀ Gurudwara Shergaah Sahib - ਸ਼੍ਰੀ ਪਾਉੰਟਾ ਸਾਹਿਬ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਪਾਉਂਟਾ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਅਤੇ ਨਿਹਾਲਗੜ੍ਹ ਪਿੰਡ ਵਿੱਚ ਉਹ ਇਤਿਹਾਸਕ ਸਥਾਨ ਆ ਜੀ, ਜਿੱਥੇ ਕਲਗੀਧਰ ਪਾਤਸ਼ਾਹ ਨੇ ਰਾਜਾ ਨਾਹਨ ਮੇਦਨੀ ਪ੍ਰਕਾਸ਼ ਅਤੇ ਮਹਾਰਾਜਾ ਫਤਿਹ ਚੰਦ ਗੜਵਾਲ ਦੇ ਸਾਹਮਣੇ ਉਸ ਆਦਮਖੋਰ ਸ਼ੇਰ ਨੂੰ ਤਲਵਾਰ ਨਾਲ ਮਾਰਿਆ ਸੀ, ਜਿਸ ਨੇ ਇਲਾਕੇ ਵਿੱਚ ਬਹੁਤ ਵੱਡਾ ਜਾਨੀ ਨੁਕਸਾਨ ਕਰ ਦਿੱਤਾ ਸੀ ਅਤੇ ਜਿਸ ਦੇ ਸਾਹਮਣੇ ਵੱਡੇ ਵੱਡੇ ਸੂਰਵੀਰ ਵੀ ਜਾਣ ਤੋਂ ਕਤਰਾਉਂਦੇ ਸਨ। ਅਸਲ ਵਿੱਚ ਇਹ ਰਾਜਾ ਜੈਦਰਥ ਸੀ, ਜਿਸ ਨੇ ਵੀਰ ਅਭਿਮਨਿਊ ਨੂੰ ਮਹਾਭਾਰਤ ਦੀ ਜੰਗ ਵਿੱਚ ਧੋਖੇ ਨਾਲ ਮਾਰਿਆ ਸੀ ਅਤੇ ਹੁਣ ਸ਼ੇਰ ਦੀ ਜੂਨ ਭੁਗਤ ਰਿਹਾ ਸੀ। ਤਾਂ ਦਸ ਦਸਮ ਪਾਤਸ਼ਾਹ ਜੀ ਨੇ ਇਸ ਆਦਮਖੋਰ ਸ਼ੇਰ ਨੂੰ ਮਾਰ ਕੇ ਉਸ ਦੀ ਮੁਕਤੀ ਕੀਤੀ ਸੀ। ਤੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਸੱਚਖੰਡ ਦਰਬਾਰ ਦੇ, ਜਿਹੜਾ ਕਿ ਗੁਰਦੁਆਰਾ ਸ਼ੇਰਗਾਹ ਸਾਹਿਬ ਵਿੱਚ ਸੁਸ਼ੋਭਿਤ ਆ ਜੀ। ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ, ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਜਾਂ ਇਸ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਨਹੀਂ ਜਾਣੂ, ਤਾਂ ਉਹ ਸੰਗਤਾਂ ਵੀ ਦਰਸ਼ਨ ਕਰ ਸਕਣ। ਤੇ ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਭੋਰਾ ਸਾਹਿਬ। ਦਰਬਾਰ ਸਾਹਿਬ ਵਿੱਚੋਂ ਇਹ ਰਸਤਾ ਥੱਲੇ ਨੂੰ ਉਤਰਦਾ ਜੀ ਭੋਰਾ ਸਾਹਿਬ। ਤੇ ਇਹ ਸਾਹਮਣੇ ਮਹਾਰਾਜ ਜੀਆਂ ਦਾ ਸਰੂਪ ਲਗਾਇਆ ਹੋਇਆ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ੇਰ ਨੂੰ ਤਲਵਾਰ ਨਾਲ ਮਾਰਦੇ ਹੋਏ ਨਜ਼ਰ ਆਉਂਦੇ ਨੇ। ਤੇ ਇੱਥੇ ਵੀ ਇਤਿਹਾਸ ਵਿੱਚ ਲਿਖਿਆ ਹੋਇਆ ਕਿ ਇਹ ਭਿਆਨਕ ਮਾਰੂ ਸ਼ੇਰ ਅਸਲ ਵਿੱਚ ਦੁਆਪਰ ਯੁੱਗ ਵਿੱਚ ਰਾਜਾ ਜੈਦਰਥ ਸੀ, ਜਿਸ ਨੇ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਮਾਰਿਆ ਸੀ, ਧੋਖੇ ਨਾਲ ਮਾਰਿਆ ਸੀ। ਤੇ ਅੱਜ ਜਿਹੜੀਆਂ ਜਿਹੜੀਆਂ ਵੀ ਸੰਗਤਾਂ ਇਸ ਟਾਈਮ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ, ਉਹ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ। ਫਿਰ ਦੱਸ ਦਈਏ ਜੀ, ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਪਾਉਂਟਾ ਸਾਹਿਬ ਵਾਲੇ ਅਸਥਾਨ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਲਾਕਾ ਪੈਂਦਾ ਨਿਹਾਲਗੜ੍ਹ। ਜਦੋਂ ਆਪਾਂ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਤੋਂ ਗੁਰਦੁਆਰਾ ਭੰਗਾਣੀ ਸਾਹਿਬ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਕਰ ਸਕਦੇ ਹਾਂ।
ਤੇ ਇਹ ਉਹ ਅਸਥਾਨ ਆ ਜੀ ਤੇ ਇਹ ਉਹ ਦਰਖਤ ਆ ਜਿਸ ਦੇ ਕੋਲ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਆਦਮਖੋਰ ਸ਼ੇਰ ਦਾ ਸ਼ਿਕਾਰ ਕੀਤਾ ਸੀ, ਜਿਹਨੇ ਕਿ ਇਲਾਕੇ ਵਿੱਚ ਕਾਫੀ ਜਾਨੀ ਨੁਕਸਾਨ ਕੀਤਾ ਸੀ। ਇਹੀ ਉਹ ਦਰਖਤ ਆ ਜੀ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸ਼ੇਰ ਨੂੰ ਮਾਰ ਕੇ ਉਸ ਦੀ ਮੁਕਤੀ ਕੀਤੀ ਸੀ। ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸਿਆ ਕਿ ਉਹ ਸ਼ੇਰ ਰਾਜਾ ਜੈਦਰਥ ਸੀ। ਰਾਜਾ ਜੈਦਰਥ ਉਹ ਸੀਗਾ ਜੀ ਜਿਸ ਨੇ ਅਰਜਨ ਦੇ ਪੁੱਤਰ ਅਭਿਮਨਿਊ ਨੂੰ ਮਹਾਭਾਰਤ ਦੀ ਜੰਗ ਦੇ ਵਿੱਚ ਧੋਖੇ ਨਾਲ ਮਾਰਿਆ ਸੀ। ਸੋ ਬਹੁਤ ਹੀ ਭਾਗਾਂ ਵਾਲੇ ਨੇ ਜੀ ਉਹ ਇਨਸਾਨ ਜਿਹੜੇ ਇਸ ਟਾਈਮ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਨੇ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ, ਤਾਂ ਕਿ ਹੋਰਨਾਂ ਸੰਗਤਾਂ ਵੀ ਦਰਸ਼ਨ ਦੀਦਾਰੇ ਕਰ ਸਕਣ। ਬੋਲੋ ਜੀ ਵਾਹਿਗੁਰੂ।